ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਜੀ ਪਿੰਡ ਘਾਸੀਵਾਲ। ਇੱਥੇ ਦੋ ਕੋਠੀਆਂ ਦੇ ਵਿੱਚ ਪਾਉਣੀ ਹੈ ਜੀ ਆਪਾਂ ਨੇ ਸੀਵਰੇਜ। ਤੇ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਘੈਂਟ ਆਪਣੇ ਨਾਲ ਜਿਹੜੀ ਹੋਈ ਆ ਗੱਲ ਦੱਸਾਂਗੇ। ਤੇ ਅੱਜ ਆਪਾਂ ਕਸੂਤੇ ਫ਼ਸ ਗਏ ਜੀ ਇੱਥੇ। ਇਹਦੇ ਜਿਹੜੀ ਮਿੱਟੀ ਆ, ਇਹ ਕੋਠੀਆਂ ਪਈਆਂ ਹੋਈਆਂ ਨੇ ਜੀ ਖੇਤਾਂ 'ਚ। ਤੁਹਾਨੂੰ ਦਿਖਾ ਦਿੰਦੇ ਆ ਬਾਹਰ ਤੋਂ। ਇਹਦੇ ਬੈਕ ਸਾਈਡ ਸਾਰੇ ਖੇਤ ਨੇ। ਉਹ ਆਪਣੇ ਪਿੱਛੇ ਸਾਰੇ ਖੇਤ ਦਿਖ ਰਿਹਾ। ਇਹ ਪਈਆਂ ਨੇ ਜੀ ਖੇਤਾਂ 'ਚ। ਇਹਦਾ ਬਾਹਰ ਤੋਂ ਫਰੰਟ ਵੀ ਦਿਖਾ ਦਾਂਗੇ ਤੁਹਾਨੂੰ ਕੋਠੀਆਂ ਦਾ। ਤੇ ਇਹ ਜਿਹੜੀ ਮਿੱਟੀ ਆ ਖੇਤਾਂ ਵਾਲੀ, ਇਹ ਮਿੱਟੀ ਆ ਜੀ ਬਹੁਤ ਜ਼ਿਆਦਾ ਕਰੜੀ, ਤੇ ਇਹਨੂੰ ਪੱਟਣ ਦੀ ਜਿਹੜੀ ਬਹੁਤ ਮੁਸ਼ਕਲ ਆ ਰਹੀ ਆ। ਤੇ ਤੁਹਾਨੂੰ ਦਿਖਾਉਂਦੇ ਆ ਬੈਕ ਕੈਮਰੇ ਤੋਂ। ਆਹ ਦੇਖੋ ਜੀ, ਤੁਹਾਨੂੰ ਦਿਖਾਉਂਦੇ ਡੈਮੋ ਮਿੱਟੀ ਦਾ। ਤਾਰੀ ਬਾਹਾਂ ਵੀ ਨਾ ਤੋੜ ਦੀਂ ਕਿਤੇ। ਆਹਾ ਜੀ, ਇੱਥੇ ਫਸ ਗਏ ਆਪਣੇ ਤਾਰੀ ਜੀ। ਤੇ ਆਪਾਂ ਇਹ ਜਿਹੜੀ ਮਿੱਟੀ ਆ, ਇਹ ਮਿੱਟੀ ਪੱਟੀ ਆ ਜੀ ਹੈਮਰ ਨਾਲ। ਇਹ ਆ ਪੱਟ ਰਹੀ ਆ ਜੀ ਮਿੱਟੀ। ਜਿਹੜੀ ਮਿੱਟੀ ਪੱਟੀ ਆ, ਉਹ ਵੀਡੀਓ ਵੀ ਆਪਾਂ ਤੁਹਾਨੂੰ ਐਡ ਕਰ ਦਿਆਂਗੇ ਵੀ ਇਹ ਕਿਵੇਂ ਪੱਟੀ ਆਪਾਂ ਨੇ। ਇਹ ਵੀਡੀਓ ਬਾਅਦ ਦੇ ਵਿੱਚ ਦਿਮਾਗ 'ਚ ਆਈ, ਮਖਾਂ ਵੀ ਆਪਾਂ ਵੀਡੀਓ ਪਾਉਂਦੇ ਆ ਇਹ। ਇਹ ਤੋਂ ਪਹਿਲਾਂ ਜਿਹੜੀ ਆਪਾਂ ਪੱਟ ਰਹੇ ਸੀ ਵੀ ਹੈਮਰ ਨਾਲ, ਉਹ ਵੀਡੀਓ ਆਪਾਂ ਅੱਗੇ ਤੁਹਾਨੂੰ ਅਟੈਚ ਕਰਦੇ ਹਾਂ ਇਹਦੇ ਵਿੱਚ ਵੀਡੀਓ 'ਚ। ਤੇ ਕਈ ਵਾਰੀ ਐਂ ਵੀ ਬਣ ਜਾਂਦੀ ਆ, ਤੇ ਤਾਂ ਕਰਕੇ ਪੱਖਾ ਲੱਗਿਆ ਹੋਇਆ ਸੀ ਸਪੈਸ਼ਲ ਸਾਡੇ ਕੋਲ, ਵੀ ਕਹਿੰਦੇ ਤੁਹਾਨੂੰ ਸਹੂਲਤਾਂ ਮਿਲਣਗੀਆਂ ਸਾਰੀਆਂ, ਪਰ ਵੀ ਪਾਈਪ ਪੱਟ ਕੇ ਤੁਸੀਂ ਨੇ ਕਹੀ ਨਾਲ ਹੀ ਪਾਉਣੇ ਨੇ। ਤੇ ਫਿਰ ਆਪਾਂ ਨੇ ਆਪਣੀ ਲਿਆਂਦੀ ਅੱਜ ਉਰੇ ਹੈਮਰ, ਤੇ ਹੈਮਰ ਦੇ ਨਾਲ ਆਪਾਂ ਕਰਾਂਗੇ ਇਹਦੀ ਪਟਾਈ। ਹੈਮਰ ਵੀ ਚਲਾ ਕੇ ਦਿਖਾਉਣੇ ਤੁਹਾਨੂੰ ਮਿੱਟੀ 'ਚ, ਵੀ ਹੈਮਰ ਵੀ ਮਸਾਂ ਜਾਂਦੀ ਆ। ਤਾਰੀ ਚੱਕੀਂ ਹੈਮਰ, ਲਾਈਂ ਕਿਤੇ ਹੋਰ। ਆਹ ਤੁਸੀਂ ਦੇਖ ਚੁੱਕੇ ਹੋ ਜੀ ਵੀ ਹੈਮਰ ਵੀ ਬਹੁਤ ਮੁਸ਼ਕਲ ਨਾਲ ਜਾਂਦੀ। ਜਿਵੇਂ ਆਪਾਂ ਕੰਕਰੀਟ ਪੱਟਦੇ ਹਾਂ ਜਾਂ ਇੱਟਾਂ 'ਚ ਖੱਡੇ ਮਾਰਦੇ ਹਾਂ, ਉਨੇ ਹੀ ਟਾਈਮ ਨਾਲ ਹੈਮਰ ਇਹਨੂੰ ਪੱਟਦੀ ਆ। ਤੇ ਚਲੋ, ਕੰਮ ਤਾਂ ਔਖਾ ਸੌਖਾ ਆਉਂਦਾ ਰਹਿੰਦਾ ਗਾ। ਇਹ ਆਪਣਾ ਵੀਡੀਓ ਪਾਉਣ ਦਾ ਮਕਸਦ ਇਹ ਨਹੀਂ ਸੀਗਾ, ਕਿਉਂਕਿ ਡੇਲੀ ਆਪਾਂ ਕੰਮ ਕਰਦੇ ਹੀ ਰਹਿੰਦੇ ਹਾਂ। ਉਹ ਤਾਂ ਆਪਣਾ ਅੱਜ ਵੈਸੇ ਹੀ ਮਨ ਕੀਤਾ ਵੀ ਚਲੋ ਆਪਾਂ ਇੱਦਾਂ ਦੇ ਵਾਕਿਆ ਵੀ ਹੋ ਜਾਂਦੇ ਨੇ, ਵੀ ਚਲੋ ਆਪਾਂ ਇਹ ਵੀ ਤੁਹਾਡੇ ਨਾਲ ਸ਼ੇਅਰ ਕਰੀਏ। ਤੇ ਹੁਣ ਆਪਾਂ ਡੇਲੀ ਵਲੌਗ ਪਾਇਆ ਕਰਾਂਗੇ ਤੇ ਆਪਣਾ ਜਿਹੜਾ ਸਤਿਕਾਰ ਆ ਉਹ ਇੱਦਾਂ ਹੀ ਬਣਾਈ ਰੱਖਿਓ ਤੇ ਪੂਰੀ ਫੁੱਲ ਸਪੋਰਟ ਰੱਖ।
ਤੇ ਇਹ ਮਿੱਟੀ ਦੀ ਇੱਕ ਪੁਆਇੰਟ ਹੋਰ ਵੀ ਹੈਗਾ ਵੀ ਜਿਹੜੀ ਜਿਵੇਂ ਆਪਾਂ ਕੰਕਰੀਟ ਨੂੰ ਹੈਮਰ ਨਾਲ ਤੋੜਦੇ ਹਾਂ, ਉਵੇਂ ਹੀ ਇਹ ਮਿੱਟੀ ਦੇ ਵੀ ਜਿਹੜੇ ਛੋਟੇ ਛੋਟੇ ਪੀਸ ਬਣ ਕੇ ਭੁਰਦੇ ਨੇ, ਕਿਉਂਕਿ ਇਹਦੇ ਵਿੱਚ ਜਿਹੜੇ ਆਪਾਂ ਰੋੜ ਕਹਿ ਦਿੰਦੇ ਹਾਂ, ਪੱਕੇ ਰੋੜ, ਉਹ ਰੋੜਾਂ ਦੀ ਮਿਕਸਿੰਗ ਹੈ ਇਹਦੇ ਵਿੱਚ। ਅਤੇ ਰੋੜਾਂ ਦੇ ਨਾਲ ਨਾ ਇਹ ਤਾਂ ਜ਼ਿਆਦਾ ਪੱਕੇ ਦੇਖ ਮਿੱਟੀ ਕੁੱਟੀ, ਪਰ ਲੱਗਦਾ ਐਵੇਂ ਜਿਵੇਂ ਕੰਕਰੀਟ ਨਾਲ ਵੀ ਫਰਸ਼ ਲਾਉਣ ਤੋਂ ਪਹਿਲਾਂ ਆਪਾਂ ਕੰਕਰੀਟ ਕਹਿੰਦੇ ਹਾਂ, ਤਾਂ ਆਪਾਂ ਇਹਨੂੰ ਥੋੜ੍ਹਾ ਬਰੀਕ ਭੋਰਿਆ ਗਾ। ਆਹ ਤੁਸੀਂ ਦੇਖ ਸਕਦੇ ਹੋਗੇ ਟੁਕੜਿਆਂ ਦੇ ਵਿੱਚ ਰੋੜ ਜਿਹੜੇ ਤੁਹਾਨੂੰ ਆਮ ਦੇਖਣ ਨੂੰ ਮਿਲ ਜਾਣਗੇ। ਜਦ ਆਪਾਂ ਇਹਨੂੰ ਵੈਸੇ ਟੁੱਟੇ ਹੋਏ ਨੂੰ ਆਪਾਂ ਭੋਰ ਸਕਦੇ ਹਾਂ ਹੱਥ ਦੇ ਨਾਲ, ਪਰ ਇਹ ਜਦੋਂ ਇਹਦਾ ਜੈਕ ਬਣਿਆ ਹੁੰਦਾ ਨਾ, ਉੱਪਰੋਂ ਤੋੜਨ ਨੂੰ ਥੋੜ੍ਹਾ ਜਿਹਾ ਮੁਸ਼ਕਿਲ ਸੀਗਾ। ਅਤੇ ਆਪਾਂ ਇਹਨੂੰ ਹੌਲੀ ਹੌਲੀ ਪੱਟਾਂਗੇ ਅਤੇ ਤਿਆਰੀ ਕਰਾਂਗੇ। ਅਤੇ ਆਪਣੇ ਜਿਹੜੇ ਪਾਈਪ ਨੇ ਉਹ ਤਾਂ ਫਿਰ ਪਾਉਣੀ ਨੇ, ਕਿਉਂਕਿ ਕੰਮ ਕਰਨਾ ਤਾਂ ਆਪਣਾ ਮੇਨ ਮਕਸਦ ਹੀ ਆ। ਚਲੋ ਵੀਡੀਓ ਪਾ ਕੇ ਤਾਂ ਤੁਹਾਨੂੰ ਆਪਾਂ ਨੇ ਇੱਕ ਤਰ੍ਹਾਂ ਵੈਸੇ ਹੀ ਅੱਜ ਵੀ ਕੀ ਵਾਕਿਆ ਹੋਇਆ ਆਪਣੇ ਨਾਲ, ਉਹ ਦੱਸਣ ਦੇ ਮਕਸਦ ਆਪਣਾ। ਹੋਰ ਵੀ ਜਿੰਨੀ ਪਟਾਈ ਆ ਸਾਰੀ ਆਪਾਂ ਇੱਦਾਂ ਹੀ ਕਰਨੀ ਆ। ਅਤੇ ਆਪਣੇ ਨਾਲ ਜਿਹੜੇ ਵੀ ਟੀਮ ਵਾਲੇ ਮੁੰਡਾ ਗਾ ਤਾਰੀ ਆ, ਦੋ ਮੁੰਡੇ ਹੋਰ ਨੇ, ਉਹ ਅੱਜ ਆਏ ਨਹੀਂ ਹੈਗੇ, ਹੋਰ ਕਿਤੇ ਕੰਮ 'ਤੇ ਨੇ। ਅਤੇ ਸਾਰਿਆਂ ਨਾਲ ਆਪਣਾ ਵਧੀਆ ਪਿਆਰ ਸਤਿਕਾਰ ਬਣਿਆ ਹੋਇਆ। ਆਪਾਂ ਇਹ ਨਹੀਂ, ਚਲੋ ਵੀਡੀਓ ਬਣਾਉਣ ਦੇ ਲਈ ਆਪਣੇ ਕੋਲ ਅੱਜ ਕੋਈ ਬੰਦਾ ਹੈ ਨਹੀਂ ਸੀ, ਤਾਂ ਕਰਕੇ ਮੈਂ ਵੀਡੀਓ ਬਣਾ ਰਿਹਾ ਅਤੇ ਇਹਨੂੰ ਦਿਖਾ ਰਿਹਾ। ਬਾਕੀ ਨਹੀਂ ਹੁਣ ਥੋੜ੍ਹਾ ਟਾਈਮ ਵੀਡੀਓ ਬਣਾ ਕੇ ਇਹ ਤੋਂ ਬਾਅਦ ਜਿਹੜਾ ਸਾਰੇ ਕੰਮ ਨੇ ਉਹ ਅਸੀਂ ਨੇ ਇਕੱਠੇ ਨਹੀਂ ਕਰਨੇ ਨੇ। ਇੱਦਾਂ ਨਹੀਂ ਹੁੰਦਾ ਵੀ ਆਪਾਂ ਜੇ ਬੰਦੇ ਨੂੰ ਦਿਖਾ ਰਹੇ ਹਾਂ ਤਾਂ ਸਾਰਾ ਕੰਮ ਉਹਦੇ ਤੋਂ ਹੀ ਲੈਣਾ। ਸੀਨੀਅਰ ਜੂਨੀਅਰ ਵਾਲਾ ਇੱਥੇ ਕੋਈ ਫਰਕ ਨਹੀਂ। ਅਤੇ ਆਹ ਆਪਾਂ ਨੇ ਜੀ ਇੰਨੀ ਖਾਲੀ ਪੱਟ ਲਈ, ਜਿਹੜੀ ਕਿ ਬੜੀ ਮੁਸ਼ਕਲ ਨਾਲ ਹੀ ਪੱਟੀ ਆ। ਉਹ ਵੀ ਤਾਰੀ ਦੀ ਜੇਬ 'ਚ ਸਿੱਧੂ ਮੂਸੇਵਾਲਾ ਚੱਲ ਰਿਹਾ, ਤਾਂ ਕਰਕੇ ਇੰਨੀ ਕੁ ਪੱਟਤੀ, ਨਹੀਂ ਇਹ ਵੀ ਨਹੀਂ ਪੱਟੀ ਜਾਣੀ ਇਹਦੀ। ਬਾਈ ਵਾਹ ਤਾਰੀ ਯਾਰ, ਬਹੁਤ ਮਿਹਨਤ ਆ ਬਾਬੇ। ਤਾਰੀ ਆਪਣਾ ਬੰਦਾ ਪੂਰਾ ਐਨ ਗਾਡਰ ਆ, ਇਹਦਾ ਸੈਣੀ ਆ ਵਿੱਚ ਦੀ ਲੰਘ ਜਾਂਦੀ ਆ ਇਹ ਮਿੱਟੀ ਮੁੱਟੀਆਂ ਦੇ। ਤੇ ਬਾਕੀ ਤੇ ਅੱਜ ਤੋਂ ਬਾਅਦ ਆਪਾਂ ਡੇਲੀ ਵਲੌਗ ਪਾਇਆ ਕਰਾਂਗੇ ਬਾਈ ਵੀਡੀਓ ਦਾ। ਤੇ ਜਿਹੜੇ ਵੀ ਵੀਰ ਆਪਣੇ ਚੈਨਲ 'ਤੇ ਨਵੇਂ ਆਏ ਆ, ਤਾਂ ਕਿਰਪਾ ਕਰਕੇ ਆਪਣੇ Technical Plumber ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੋਰ ਵੀਡੀਓ ਦੇਖਣ ਦੇ ਲਈ ਆਪਣਾ ਜਿਹੜਾ ਬੈਲ ਆਈਕੋਨ ਆ ਉਹਨੂੰ ਦਬਾ ਲਿਓ, ਤਾਂ ਕਿ ਸਾਡੀ ਹਰੇਕ ਅਪਡੇਟ ਤੁਹਾਡੇ ਕੋਲ ਪਹੁੰਚ ਸਕੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿਰਫ ਤਿਆਰੀ ਕਰ ਰਹੇ ਹੈਗੇ, ਜੋ ਕਿ ਤੁਸੀਂ ਦੇਖ ਸਕਦੇ ਹੋ ਖਾਲੀਆਂ ਦੀ। ਤੇ ਇਹ ਸਾਰੀ ਕੋਠੀ ਹੈਗੀ, ਇਹ ਦੋ ਕੋਠੀਆਂ ਨੇਗੀਆਂ, ਇੱਕ ਉਹ ਅੱਗੇ ਆ, ਸੇਮ ਟੂ ਸੇਮ ਕੋਠੀਆਂ ਨੇ। ਤੁਹਾਨੂੰ ਬਾਹਰੋਂ ਵੀ ਦਿਖਾਵਾਂਗੇ ਇਹਦਾ ਜਿਹੜਾ ਡਿਜ਼ਾਈਨ ਵੀ ਕੋਠੀ ਦਾ ਸਾਰਾ। ਤੇ ਇੱਕ ਦੂਸਰੀ ਕੋਠੀ ਆਪਣੀ ਆ ਗਈ ਜੀ ਇਹ। ਪਹਿਲਾਂ ਆਪਾਂ ਪਾਵਾਂਗੇ ਉਹ ਕੋਠੀ ਦੇ ਵਿੱਚ ਪਾਈਪ, ਤੇ ਬਾਅਦ ਦੇ ਵਿੱਚ ਪਾਵਾਂਗੇ ਆਪਾਂ ਇਹਦੇ 'ਚ। ਤੇ ਇੱਥੇ ਆਪਾਂ ਲਾਵਾਂਗੇ ਨਾਲ ਦੇ PVC ਹੌਦੀਆਂ ਸੁਪਰੀਮ ਕੰਪਨੀ ਦੀਆਂ ਜਿਹੜੀਆਂ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਉਹ ਪਈ ਆ ਜੀ ਉਹ।
ਕੋਲੋਂ ਜ਼ੂਮ ਕਰਕੇ ਦਿਖਾ ਦਿੰਦਾ ਤੁਹਾਨੂੰ ਬੈਕ ਕੈਮਰੇ ਤੋਂ। ਆਹ ਹੌਦੀਆਂ ਨੇ ਜਿਹੜੀਆਂ ਆਪਾਂ ਪਹਿਲਾਂ ਭਰਦੇ ਸੀਗੇ ਫਰਮੇ ਦੇ ਨਾਲ ਕੰਕਰੀਟ ਵਾਲੀਆਂ ਹੌਦੀਆਂ, ਤੇ ਹੁਣ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਪਹਿਲਾਂ ਆਪਾਂ ਤੁਹਾਨੂੰ ਦਿਖਾਈਆਂ ਨੇ, ਇਹ ਵੀਡੀਓ ਲਾਈਆਂ ਨੇ, ਇਹ ਹੌਦੀਆਂ ਲਾਈਆਂ ਨੇ ਸੌਰੀ। ਤੇ ਇਸ ਵਾਰ ਵੀ ਆਪਾਂ ਸਾਰੀਆਂ ਇਹੀ ਹੌਦੀਆਂ ਲਾਵਾਂਗੇ। ਤੇ ਇਸ ਕੋਠੀਆਂ ਦੀ ਸੀਵਰੇਜ ਨੂੰ ਪੂਰੀ ਦੇਖਣ ਵਾਸਤੇ ਆਪਣੇ ਚੈਨਲ ਨਾਲ ਬਣੇ ਰਹੋ ਤੇ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀਰੇ ਜ਼ਰੂਰ ਦੱਸ ਦਿਆ ਕਰੋ ਵੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ ਆ। ਤੇ ਜੇ ਕੋਈ ਆਪਣੀ ਵੀਡੀਓ 'ਚ ਕਮੀ ਪੇਸ਼ੀ ਹੁੰਦੀ ਆ ਤਾਂ ਉਹ ਵੀ ਸਾਨੂੰ ਜ਼ਰੂਰ ਦੱਸਿਆ ਕਰੋ, ਤਾਂ ਜੋ ਅਸੀਂ ਅਗਲੀ ਵੀਡੀਓ ਦੇ ਵਿੱਚ ਆਪਣੀ ਜਿਹੜੀ ਕਮੀ ਆ ਉਹਨੂੰ ਸੁਧਾਰ ਸਕੀਏ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿਰਫ ਇੰਨਾ ਹੀ ਦੱਸਾਂਗੇ ਤੁਹਾਨੂੰ, ਕਿਉਂਕਿ ਜੇ ਅੱਗੇ ਤਿਆਰੀ ਕਰਦੇ ਦੀ ਵੀਡੀਓ ਹੋਰ ਪਾਵਾਂਗੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਊਗੀ। ਤੇ ਅਗਲਾ ਪਾਰਟ ਆਪਾਂ ਬਣਾਵਾਂਗੇ ਨੈਕਸਟ ਵੀਡੀਓ ਦੇ ਵਿੱਚ। ਤਾਂ ਇਹ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਤੇ ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਉਹ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।